ਰਾਸੀ ਇੰਸਟਾਗ੍ਰਾਮ ਤੇ ਮਿਲੇ ਸੀ ਠੀਕ ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਅਸਾਂ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਜਸਾ ਦਿੱਤਾ ਸੀ ਹੁਣ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਕੋ ਗਲਤ ਕੰਮ ਕੀਤਾ ਹੋਵੇਗਾ ਬਹੁਤ ਵਾਰ ਕੀਤਾ ਸਰ ਬਹੁਤ ਵਾਰੇ 2 ਸਾਲ ਦਾ 2 ਸਾਲ ਮਿਲਿਆ ਹੁਣ ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਕਿ ਕਿ ਮੈਂ ਆਈ ਹਾਂ ਜੀ ਸਾਡੇ ਕੋਲ ਰਿਸਟੇਟ ਐਗਜ਼ਾਮਿਨੇਸ਼ਨ ਲਈ ਪੁਲਿਸ ਵਾਲੇ ਲੈ ਕੇ ਆਏ ਆ 33 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮਿਨੇਸ਼ਨ ਹੈ ਉਹ ਮੈਂ ਕਰਦੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜਿਹੜਾ ਮਹਾਲੀ ਚੋਂ ਆਉਂਗੀ ਜਿਹੜਾ ਫਾਈਨਲ ਰਿਪੋਰਟ ਆਏਗੀ ਦਲਸੀ ਤੋਂ ਜੀ ਜੈਂਜੀ ਇੱਕ ਪੀੜਤਾ ਲੜਕੀ ਥਾਣਾ ਕੋਹਿੰਆ ਸਰਵਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ ਜਿਸ ਦੇ ਤਹਿਤ ਥਾਣਾ ਕੋਹਿੰਆ ਸਰਵਰ ਵਿਖੇ ਮਕਦਮਾ ਨੰਬਰ 15 ਮਿਤੀ 11/25 ਅੰਡਰ ਸੈਕਸ਼ਨ 69 69 ਬੀ ਐਨ ਐਸ ਦੇ ਤਹਿਤ ਨੂੰ ਮਾਮਲਾ ਜਿਹੜਾ ਦਰਜ ਕੀਤਾ ਗਿਆ ਜੀ ਕੋਈ ਲੱਗਦਾ ਕਿਸ ਤਰ੍ਹਾਂ ਦੀ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਜੀ ਲੜਕੀ ਨੇ ਅਲੀਗੇਸ਼ਨ ਲਗਾਏ ਆ ਕਿ ਲੜਕੇ ਨੇ ਆਪਣਾ ਵਿਆਹ ਨਾ ਝਾਸਾ ਦੇ ਕੇ ਉਹ ਦਿਨ ਅਸਿਰਿਕ ਵਰਨ ਬਣਾਉਣਾ ਰਿਹਾ Instagram ਤੇ ਮਿਲੇ ਸੀ ਠੀਕ ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਅਸਾਂ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਜਸਾ ਦਿੱਤਾ ਸੀ ਹੁਣ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਕੋ ਗਲਤ ਕੰਮ ਕੀਤਾ ਹੋਵੇਗਾ ਬਹੁਤ ਵਾਰ ਕੀਤਾ ਸਰ ਬਹੁਤ ਵਾਰੀ 2 ਸਾਲ ਦਾ 2 ਸਾਲ ਮਿਲਿਆ ਹੁਣ ਕੀ ਹੁਣ ਪੁਲਿਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਕਿ ਕਿ ਮੈਂ ਆਈ ਹਾਂ ਜੀ ਸਾਡੇ ਕੋਲ ਰਿਸਟੇਕ ਐਗਜ਼ਾਮੀਨੇਸ਼ਨ ਲਈ ਪੁਲਿਸ ਵਾਲੇ ਲੈ ਕੇ ਆਏ ਆ 33 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮੀਨੇਸ਼ਨ ਹੈ ਉਹ ਮੈਂ ਕਰਦੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜਿਹੜਾ ਮੋਹਾਲੀ ਜਨਗੀ ਜਿਹੜਾ ਫਾਈਨਲ ਜੀ ਤਿਆਰ ਹੋ ਜਾਵੇਗਾ ਦਲਸੀ ਤੋਂ ਜੀ ਜੈਂਜੀ ਇੱਕ ਪੀੜਤਾ ਲੜਕੀ ਥਾਣਾ ਕੋਹਿੰਆ ਸਰਵਰ ਵਿਖੇ ਆਪਣੇ ਬਿਆਨ ਦਰਜ ਕਰਉਣ ਆਈ ਜੀ ਤਹਿਤ ਥਾਣਾ ਕੋਹਿੰਆ ਸਰਵਰ ਵਿਖੇ ਮਕਦਮਾ ਨੰਬਰ 15 ਮਿਤੀ 11/02/25 ਅੰਡਰ ਸੈਕਸ਼ਨ 69 69 ਐਨ ਐਸ ਤਹਿਤ ਨੂੰ ਮਾਮਲਾ ਜਿਹੜਾ ਦਰਜ ਕੀਤਾ ਗਿਆ ਕੋਈ ਲੱਗਦਾ ਕਿਸ ਤਰ੍ਹਾਂ ਨਾਲ ਦੀ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਜੀ ਲੜਕੀ ਨੇ ਅਲੀਗੇਸ਼ਨ ਲਗਾਏ ਆ ਕਿ ਲੜਕੇ ਨੇ ਆਪਣਾ ਵਿਆਹ ਦਾ ਚਾਸਾ ਦੇਖ ਕੇ ਉਹਦੇ ਨਾਲ ਸਿਰਕਸ ਬਣਾਉਣਾ ਰਿਹਾ ਸੀ ਇੰਸਟਾਗ੍ਰਾਮ ਤੇ ਮਿਲੇ ਸੀ ਠੀਕ ਹੈ ਉਹ ਮੈਨੂੰ ਮਤਲਬ ਲਾਰੇ ਦਿੰਦਾ ਰਿਹਾ ਵਿਆਹ ਵਾਸਤੇ ਪਹਿਲਾਂ ਵਿਆਹ ਦਾ ਅਸਾਂ ਦਿੱਤਾ ਸੀ ਉਹ ਕਹਿੰਦਾ ਮੇਰੇ ਨਾਲ ਫਿਜ਼ੀਕਲ ਹੋਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾਵਾਂਗਾ ਠੀਕ ਹੈ ਵਿਆਹ ਕਰਵਾਉਣ ਤੋਂ ਮੈਂ ਉਹਨੂੰ ਕਿਹਾ ਸੀ ਫੇਰ ਇਹ ਕਹਿੰਦਾ ਮੇਰੇ ਘਰ ਦੇ ਨਹੀਂ ਮਨਦੇ ਠੀਕ ਹੈ ਮੈਂ ਨਹੀਂ ਕਰਵਾ ਸਕਦਾ ਮੈਨੂੰ ਜਸਾ ਦਿੱਤਾ ਸੀ ਹੁਣ ਮੇਰੇ ਨਾਲ ਕਿੰਨੀ ਵਾਰ ਤੁਹਾਡੇ ਨਾਲ ਕੋ ਗਲਤ ਕੰਮ ਕੀਤਾ ਹੋਵੇਗਾ ਬਹੁਤ ਵਾਰ ਕੀਤਾ ਸਰ ਬਹੁਤ ਵਾਰੇ 2 ਸਾਲ ਦਾ 2 ਸਾਲ ਮਿਲਿਆ ਉਹਨੂੰ ਕੀ ਹੁਣ ਬੁਲਸ ਨੇ ਕਾਰਵਾਈ ਕੀਤੀ ਤੁਹਾਡੇ ਕਹਿੰਦੇ ਹਾਂਜੀ ਮੇਰੀ ਕਾਰਵਾਈ ਕਰੋ ਤੁਸੀਂ ਕਿ ਕਿ ਮੇਰੇ ਆਈ ਹੈ ਜੀ ਸਾਡੇ ਕੋਲ ਰਿਸਟੇਟ ਐਗਜ਼ਾਮਿਨੇਸ਼ਨ ਲਈ ਪੁਲਿਸ ਵਾਲੇ ਲੈ ਕੇ ਆਏ ਆ 31 ਸਾਲ ਦੀ ਫੀਮੇਲ ਹੈ ਤੇ ਉਹਨਾਂ ਦਾ ਜੋ ਐਗਜ਼ਾਮਿਨੇਸ਼ਨ ਹੈ ਉਹ ਮੈਂ ਕਰਦੀ ਹਾਂ ਤੇ ਇਸ ਤੋਂ ਬਾਅਦ ਸੈਂਪਲ ਜਿਹੜਾ ਮੁਹੰਨੀ ਜਾਨ ਕੀ ਜਿਹੜਾ ਫਾਈਨਲ ਰਿਪੋਰਟ ਆਏਗੀ ਦਲਸੀ ਪੋਜਟਿਵ ਹੈ ਜੀ ਇੱਕ ਪੀੜਤਾ ਲੜਕੀ ਥਾਣਾ ਕੋਹਿੰਆ ਸਰਵਰ ਵਿਖੇ ਆਪਣੇ ਬਿਆਨ ਦਰਜ ਕਰਵਾਉਣ ਆਈ ਜਿਸ ਤਹਿਤ ਥਾਣਾ ਕੋਹਿੰਆ ਸਰਵਰ ਵਿਖੇ ਮਕਦਮਾ ਨੰਬਰ 15 ਮਿਤੀ 11/02/25 ਅੰਡਰ ਸੈਕਸ਼ਨ 69 69 ਡੀ ਐਨ ਐਸ ਤਹਿਤ ਨੂੰ ਮਾਮਲਾ ਜਿਹੜਾ ਦਰਜ ਕੀਤਾ ਗਿਆ। ਕੋਈ ਲੱਗਦਾ ਕਿਸ ਤਰ੍ਹਾਂ ਨਾਲ ਦੀ ਕੋਈ ਸਟੋਰੀ ਸ਼ੁਰੂ ਹੋਈ ਕੁਝ ਪਤਾ ਹੈ ਜੀ? ਉਹ ਲੜਕੀ ਨੇ ਅਲੀਗੇਸ਼ਨ ਲਗਾਏ ਆ ਕਿ ਲੜਕੇ ਨੇ ਆਪਣਾ ਵਿਆਹ ਦਾ ਚਾਸਾ ਦੇਖ ਕੇ ਉਹਦੇ ਨਾਲ ਸਬੰਧ ਬਣਾਉਣਾ ਰਿਹਾ।